ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸ਼ਨੀਵਾਰ ਨੂੰ ਜਦੋਂ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਪਹੁੰਚਦੇ ਆ, ਨਾਲ ਇਹਨਾਂ ਦੇ ਕੁਝ ਸਾਥੀ ਹੁੰਦੇ ਆ, ਫਿਰ ਇਹ ਆਪਣਾ ਸਪਸ਼ਟੀਕਰਨ ਇੱਕ ਲੈਟਰ ਜਿਹੜਾ ਉਹ ਵੀ ਦੇ ਕੇ ਆਉਂਦੇ ਆ, ਤੇ ਪਤਾ ਇਹ ਲੱਗਿਆ ਵੀ ਜਥੇਦਾਰ ਸਾਹਿਬ ਨੇ ਕਿਨਾਰਾ ਕਰ ਲਿਆ ਸੁਖਬੀਰ ਬਾਦਲ ਤੋਂ, ਇਹਨਾਂ ਦੇ ਨਾਲ ਮੁਲਾਕਾਤ ਨਹੀਂ ਕੀਤੀ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਸੁਖਬੀਰ ਸਿੰਘ ਬਾਦਲ ਨੂੰ ਬਕਾਇਦਾ ਤੌਰ ਤੇ ਜਿਹੜਾ ਤਨਖਾਹੀਆ ਕਰਾਰ ਸ਼ੁੱਕਰਵਾਰ ਦਿੱਤਾ ਗਿਆ, ਜਿੱਦਣ 30 ਤਰੀਕ ਸੀ। 30 ਤਰੀਕ ਤੋਂ ਬਾਅਦ ਜਦੋਂ ਇਹ 31 ਤਰੀਕ ਨੂੰ ਇਹਨਾਂ ਨੂੰ 15 ਦਿਨ ਟਾਈਮ ਦਿੱਤਾ ਸੀ, 31 ਤਰੀਕ ਨੂੰ ਬਕਾਇਦਾ ਤੌਰ ਤੇ ਆਪ ਪੁੱਜ ਜਾਂਦੇ ਨੇ ਉੱਥੇ ਸਕੱਤਰੇਤ ਦੇ ਵਿੱਚ। ਬੜੀਆਂ ਟਿੱਪਣੀਆਂ ਹੋਈਆਂ, 20 ਕੁ ਬੰਦੇ ਲੈ ਕੇ ਜਾਂਦੇ ਦੇ ਨਾਲ। ਜਦੋਂ ਦੋ ਤੁਹਾਡੇ ਮੰਤਰੀ ਸੀ ਚਰਨਜੀਤ ਸਿੰਘ ਢਿੱਲੋਂ ਤੇ ਗੁਲਜ਼ਾਰ ਸਿੰਘ ਰਣੀਕੇ, ਕਿਉਂ ਉਹ ਕੈਬਨਿਟ ਦੇ ਮੰਤਰੀ ਸੀ, ਉਹਨਾਂ ਨੂੰ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਸੀ। ਆਮ ਤੌਰ ਤੇ ਇਹ ਪਿਛੋਕੜ 'ਚ ਹੁੰਦਾ ਰਿਹਾ ਵੀ ਜਦੋਂ ਵੀ ਕੋਈ ਇਹੋ ਜਿਹੇ ਬੰਦੇ ਨੂੰ ਤਨਖਾਹੀਆ ਕਰਾਰ ਦਿੰਦੇ ਆ ਤੇ ਉਹ ਪੱਤਰ ਲਿਖਦਾ ਅਕਾਲ ਤਖਤ ਨੂੰ ਵੀ ਮੈਂ ਪੇਸ਼ ਹੋ ਕੇ ਖਿਮਾ ਯਾਚਨਾ ਕਰਨੀ ਚਾਹੁੰਦਾ। ਉਹ ਪੱਤਰ ਦੇ ਜਵਾਬ ਦੇ ਵਿੱਚ ਜਿਹੜਾ ਜਥੇਦਾਰ ਦਾ ਪੀਏ ਹੁੰਦਾ ਉਹਨੂੰ ਲਿਖ ਦਿੰਦਾ ਵੀ ਇਸ ਦਿਨ ਜਥੇਦਾਰਾਂ ਦੀ ਮੀਟਿੰਗ, ਉਸ ਦਿਨ ਤੁਸੀਂ ਆ ਕੇ ਪੇਸ਼ ਹੋ ਸਕਦੇ ਹੋ। ਇੱਥੇ ਤੇ ਸਰਦਾਰ ਸੁਖਬੀਰ ਸਿੰਘ ਆਪ ਹੀ ਪਹੁੰਚ ਗਏ ਉੱਥੇ। ਜਿਹੜਾ ਕਿਸੇ ਦੇ ਲੋਕਾਂ 'ਚ ਮਾੜਾ ਮੋਟਾ ਸ਼ੱਕ ਸੀ ਉਹ ਸਗੋਂ ਘਟਾਉਣਾ ਚਾਹੀਦਾ ਸੀ, ਉਹਨੂੰ ਸਗੋਂ ਵਧਾਇਆ ਗਿਆ। ਫਿਰ 20 ਬੰਦੇ ਤੁਸੀਂ ਗਏ, ਇੱਕ ਨਹੀਂ 20 ਬੰਦੇ ਗਏ ਨੇ ਉੱਥੇ। ਦੂਸਰੀ ਚੀਜ਼ ਇਹ ਵੀ ਗੱਲ ਕਹੀ ਜਾਂਦੀ ਰਹੀ ਆ ਵੀ ਅਕਾਲ ਤਖਤ ਤੋਂ ਇਹ ਭਗੌੜਾ ਹੋਇਆ, ਅਕਾਲ ਤਖਤ ਤੋਂ ਇਹਨੂੰ ਮੱਥਾ ਨਹੀਂ ਟੇਕਣਾ ਚਾਹੀਦਾ ਸੀ। ਕਿਉਂ ਨਹੀਂ ਮੱਥਾ ਟੇਕਣਾ ਚਾਹੀਦਾ ਸੀ? ਸੰਦੀਪ ਜੀ, ਅਕਾਲ ਤਖਤ ਜਿਹੜਾ ਸੀਗਾ ਇਹ ਗੁਰਦੁਆਰਾ ਨਹੀਂ, ਇਹ ਬਾਅਦ ਚ ਬਣਾਇਆ ਗਿਆ। ਗੁਰੂ ਸਾਹਿਬ ਨੇ ਬਕਾਇਦਾ ਤੌਰ ਤੇ ਤਖਤ ਉਸਾਰਿਆ ਸੀਗਾ। ਅਸੀਂ ਉਹਨਾਂ ਦੇ ਅਸੂਲਾਂ ਦੀ, ਉਹਨਾਂ ਦੇ ਸੰਕਲਪ ਦੀ ਉਲੰਘਣਾ ਕਰਕੇ ਅਸੀਂ ਗੁਰਦੁਆਰਾ ਬਣਾਤਾ। ਜੇ ਗੁਰਦੁਆਰੇ ਕੋ ਮੱਥਾ ਟੇਕਣ ਚਲੇ ਗਿਆ ਤੇ ਫਿਰ ਕਿਹੜੀ ਆਖਤ ਚੱਲ ਗਈ? ਇਹ ਠੀਕ ਆ ਵੀ ਅਕਾਲ ਤਖਤ ਤੇ ਇਸ ਤੋਂ ਪਹਿਲਾਂ ਬਕਾਇਦਾ ਤੌਰ ਤੇ ਨਾ ਤਨਖਾਹੀਏ ਦਾ, ਨਾ ਪੰਥ ਛੇਕੇ ਹੋਏ ਦਾ, ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਆ ਉਹ ਦੇਗ ਪ੍ਰਵਾਨ ਨਹੀਂ ਕੀਤੀ ਜਾਂਦੀ ਸੀ। ਕਿਹੜਾ ਬੰਦਾ ਅਕਾਲ ਤਖਤ ਨਹੀਂ ਆਇਆ? ਪੰਥ ਚੋਂ ਛੇਕਿਆ ਹੋਇਆ ਬਰਨਾਲਾ ਵੀ ਆਉਂਦਾ ਰਿਹਾ ਤੇ ਪੰਥ ਚੋਂ ਛੇਕਿਆ ਹੋਇਆ ਬੂਟਾ ਸਿੰਘ ਵੀ ਆਉਂਦਾ ਰਿਹਾ ਤੇ ਪੰਥ ਤੋਂ ਛੇਕਿਆ ਸਪੋਕਸਮੈਨ ਵਾਲਾ ਜੋਗਿੰਦਰ ਸਿੰਘ ਵੀ ਆਉਂਦਾ ਰਿਹਾ।
ਹੋਰ ਕਿਹੜਾ ਬੰਦਾ ਨਹੀਂ ਇੱਥੇ ਆਇਆ? ਲੇਕਿਨ ਜਿਹੜੇ ਲੋਕ ਇਹ ਕਹਿੰਦੇ ਮੱਥਾ ਟੇਕਣ ਦਾ ਅਧਿਕਾਰ ਨਹੀਂ, ਉਹ ਬਿਲਕੁਲ ਗਿਆਨ ਤੋਂ ਵਿਹੂਣੇ ਆ। ਜਦੋਂ ਗੁਰਦੁਆਰੇ ਤੁਸੀਂ ਬਣਾਤਾ ਉੱਥੇ, ਬੇਸਿਕਲੀ ਗੁਰੂ ਸਾਹਿਬ ਨੇ ਗੁਰਦੁਆਰੇ ਦੀ ਉਸਾਰੀ ਨਹੀਂ ਕੀਤੀ ਸੀ, ਉਹਨਾਂ ਅਕਾਲ ਤਖਤ ਤੇ ਦਰਬਾਰ ਸਾਹਿਬ ਦਾ ਸੰਕਲਪ ਸੀ। ਕਿਹਾ ਜਾਂਦਾ ਸੀਗਾ ਵੀ ਜਿਹੜਾ ਵੀ ਵਿਅਕਤੀ ਅਕਾਲ ਤਖਤ ਤੇ ਬੈਠਾ ਹੋਊਗਾ, ਉਹਨੂੰ ਦਰਬਾਰ ਸਾਹਿਬ ਵਿੱਚ ਬੈਠਾ ਹੋਇਆ ਗ੍ਰੰਥੀ ਨਜ਼ਰ ਆਊਗਾ, ਗੁਰੂ ਦਾ ਵਜ਼ੀਰ ਨਜ਼ਰ ਆਊਗਾ, ਲੇਕਿਨ ਗੁਰੂ ਦੇ ਵਜ਼ੀਰ ਨੂੰ ਉਹ ਜਿਹੜਾ ਅਕਾਲ ਤਖਤ ਤੇ ਬੈਠਾ ਬੰਦਾ ਉਹ ਨਜ਼ਰ ਨਹੀਂ ਆਊਗਾ। ਉਹਦਾ ਇਹੋ ਹੀ ਸੀਗਾ ਭਈ ਜਿਹੜਾ ਅਕਾਲ ਤਖਤ ਦਾ ਜਿੱਥੇ ਬੈਠਾ ਹੋਵੇ, ਇਹ ਅਧੀਨ ਉਹਨਾਂ ਦੇ। ਮੀਰੀ ਤੇ ਪੀਰੀ ਦਾ ਸੰਕਲਪ ਇਹੋ ਹੀ ਸੀਗਾ। ਲੇਕਿਨ ਗੁਰਦੁਆਰਾ ਕਿਸੇ ਨੇ ਬਾਅਦ ਚ ਬਣਾਤਾ, ਵੱਖਰੀ ਗੱਲ, ਕੋਈ ਨਹੀਂ, ਬਣ ਗਿਆ, ਵੱਡੀ ਗੱਲ, ਕੋਈ ਮੱਥਾ ਟੇਕਦਾ ਫਿਰ ਕੋਈ ਗੱਲ ਨਹੀਂ। ਨਾ ਉਹਨੂੰ ਕੋਈ ਸਰੋਪਾ ਦਿੱਤਾ ਗਿਆ, ਨਾ ਉਹਨੇ ਉੱਥੇ ਆਪਣੀ ਦੇਗ ਕੋਈ ਭੇਟ ਕੀਤੀ, ਤੇ ਫਿਰ ਮੱਥਾ ਟੇਕਣ ਦਾ ਕੋਈ ਹਰਜ ਨਹੀਂ। ਜਿਹੜੇ ਲੋਕ ਕਹਿੰਦੇ ਨੇ ਸਾਡੇ ਵਿਦਵਾਨ ਵੀ, ਮੈਂ ਸੋਚਦਾ ਉਹ ਵੀ ਕਿਸੇ ਗਿਆਨ ਤੋਂ ਵਿਹੂਣੇ ਲੈ ਲਓ। ਜੇ ਸਿੱਖ ਨੇ ਗੁਰਦੁਆਰੇ ਮੱਥਾ ਟੇਕਣਾ, ਕਿੱਥੇ ਟੇਕਣਾ? ਅਜੇ ਉਹ ਪੰਥ ਚੋਂ ਛੇਕਿਆ ਨਹੀਂਗਾ, ਤਨਖਾਹੀਆ ਕਰਾਰ ਦਿੱਤਾ ਤੇ ਤੁਸੀਂ ਇਹ ਗੱਲਾਂ ਕਰਨੀ ਸ਼ੁਰੂ ਕਰਤੀ। ਸਿੱਖ ਧਰਮ ਦੇ ਵਿੱਚ ਤਨਖਾਹੀਆ ਉਹਨੂੰ ਕਰਾਰ ਦਿੱਤਾ ਜਾਂਦਾ ਜਿਹੜੀਆਂ ਸਾਡੀਆਂ ਧਾਰਮਿਕ ਪਰੰਪਰਾਵਾਂ, ਨਿਯਮਾਂ ਦੀ ਉਲੰਘਣਾ ਕਰਦਾ। ਉਹ ਵੀ ਗੁਰਸਿੱਖ ਨੂੰ, ਦੂਜੇ ਆਮ ਸਿੱਖ ਆਮ ਨੂੰ ਨਹੀਂ। ਸਿੱਖ ਧਰਮ ਦੇ ਵਿੱਚ ਪੰਜ ਪੰਥ ਪ੍ਰਵਾਨ ਨੇ। ਪਹਿਲਾ ਪੰਥ ਉਦਾਸੀ ਪੰਥ, ਜਿਹੜੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਨਿਰਲੇਪ ਹੋ ਕੇ ਜੰਗਲਾਂ ਜਾ ਕੇ ਭਗਤੀ ਕਰਦੇ, ਲੇਕਿਨ ਉਹ ਬਾਬੇ ਨਾਨਕ ਦੀ ਗੁਰਬਾਣੀ ਦੇ ਉਪਾਸ਼ਕ ਨੇ, ਜਿਨ੍ਹਾਂ ਨੂੰ ਬਾਬਾ ਸ੍ਰੀ ਚੰਦ ਦੇ ਵਾਰਸ ਕਹਿੰਦੇ ਅਸੀਂ। ਦੂਸਰਾ ਪੰਥ ਬਕਾਇਦਾ ਤੌਰ ਤੇ ਨਿਰਮਲ ਪੰਥ। ਨਿਰਮਲ ਪੰਥ ਉਹ ਆ, ਉਹ ਆਪਣੇ ਹਿਸਾਬ ਨਾਲ ਆਪਣੇ ਕੱਪੜੇ ਪਾਉਂਦੇ ਆ, ਕਛਹਿਰਾ ਨਹੀਂ ਪਾਉਂਦੇ, ਉਹ ਲੰਗੋਟ ਸਜਾਉਂਦੇ ਆ, ਲੇਕਿਨ ਉਹ ਸ਼ਾਸਤਰ ਲਿਖਦੇ ਨੇ, ਕਿਤਾਬਾਂ ਲਿਖਦੇ ਨੇ, ਉਹ ਇਤਿਹਾਸ ਲਿਖਦੇ ਆ ਸਾਡਾ, ਉਹ ਲੋਕਾਂ 'ਚ ਵੰਡਦੇ ਨੇ, ਉਹ ਪ੍ਰਚਾਰਕ ਨੇ ਸਾਡੇ। ਸੇਵਾ ਪੰਥੀ ਪੰਥ, ਇਹ ਤੀਸਰਾ ਪੰਥ ਸਾਡਾ। ਸੇਵਾ ਪੰਥੀ ਉਹ ਆ ਜਿਹੜੇ ਗੁਰੂ ਘਰਾਂ ਦੀ ਸੇਵਾ ਸੰਭਾਲ ਕਰਦੇ ਨੇ, ਜਿਹੜਾ ਉਹਨਾਂ ਦੀ ਰੱਖਿਆ ਕਰਦੇ ਨੇ। ਉਹਨਾਂ ਦੇ ਜਿਵੇਂ ਸਾਡੇ ਅੱਜ ਕਾਰ ਸੇਵਾ ਵਾਲੇ ਬਾਬੇ, ਉਹ ਵੀ ਸੇਵਾ ਪੰਥੀਆਂ ਚ ਆਉਂਦੇ ਨੇ। ਅੱਗੇ ਚੱਲਦੇ ਆ ਸਹਿਜਧਾਰੀ ਪੰਥ। ਸਹਿਜਧਾਰੀ ਪੰਥ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੇ ਆਮ ਤੌਰ ਤੇ ਵਪਾਰੀ ਲੋਕ ਨੇ, ਉਹ ਗੈਰ ਸਿੱਖ ਵੀ ਹੋ ਸਕਦੇ ਨੇ, ਜਿਹੜੇ ਬਕਾਇਦਾ ਤੌਰ ਤੇ ਵਾਲ ਨਹੀਂ ਰੱਖਦੇ, ਦਾੜ੍ਹੀ ਨਹੀਂ ਰੱਖਦੇ, ਲੇਕਿਨ ਸਹਿਜੇ ਸਹਿਜੇ ਇਸ ਪਾਸੇ ਆ, ਲੇਕਿਨ ਬਾਬੇ ਦਸ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦੇ ਨੇ।
ਉਹ ਸਹਿਜਧਾਰੀ ਨੇ, ਵਪਾਰੀ ਲੋਕ ਨੇ। ਜਿਹੜੀ ਸਾਡੀ ਗੁਰੂ ਸਾਹਿਬ ਦੀ ਗੋਲਕ ਜਾ ਕੇ ਪੈਸਾ ਪਾਉਂਦੇ, ਉਹ ਪਾਉਂਦੇ, ਉਹ ਚੜਾਵਾ ਚੜਾਉਂਦੇ ਨੇ, ਆਪਣਾ ਦਸਵੰਧ ਭੇਟ ਕਰਦੇ ਨੇ ਉੱਥੇ, ਜਿਹਦੇ ਨਾਲ ਗੁਰੂ ਘਰ ਚੱਲਦੇ ਨੇ। ਤੇ ਪੰਜਵਾਂ ਪੰਥ ਖਾਲਸਾ ਪੰਥ, ਜਿਹਦੀ ਸਿਰਜਣਾ ਬਕਾਇਦਾ ਤੌਰ ਤੇ ਦਸਵੇਂ ਪਾਤਸ਼ਾਹ ਨੇ 1999 ਵਿੱਚ ਕੀਤੀ ਸੀ। ਉਹਦਾ ਕੰਮ ਸੀ ਜ਼ੁਲਮ ਤੇ ਜ਼ਾਲਮ ਦਾ ਖਾਤਮਾ ਕਰਨਾ, ਗਰੀਬ ਦੀ ਮਦਦ ਕਰਨੀ। ਇਸ ਕਰਕੇ ਜੇ ਤੁਸੀਂ ਕਹੋ ਵੀ ਉੱਥੇ ਨਹੀਂ ਜਾਣਾ ਤੇ ਮੈਨੂੰ ਦੱਸ ਦਿਓ ਕਿਹੜੇ ਪੰਥ ਚ ਆਉਂਦੇ ਨੇ। ਦੂਸਰੀ ਚੀਜ਼, ਉੱਥੇ ਗਏ ਨੇ, ਮੈਂ ਪਹਿਲਾਂ ਕਹਿਤਾ ਵੀ ਉਹ ਆਪਣਾ ਏਲਚੀ ਭੇਜਦੇ ਤੇ ਚੰਗਾ ਹੁੰਦਾ। ਅੱਗੇ ਤੇ ਕੰਟਰੋਵਰਸੀ ਤੁਹਾਡੇ ਤੇ ਬੜੀ ਵੱਡੀ ਪਈ ਆ, ਅਜੇ ਵੀ ਤੁਹਾਡੇ 'ਚ ਇਹੀ ਅਭਿਮਾਨ, ਜੋ ਜਥੇਦਾਰ ਨੂੰ ਕਵਾਂਗੇ ਕਰੇਗਾ। ਲੇਕਿਨ ਜਥੇਦਾਰ ਨੇ ਇਹਨਾਂ ਨੂੰ ਮਿਲਣ ਤੋਂ ਇਨਕਾਰ ਕਰਤਾ। ਆਪਣੇ ਪੀਏ ਨੂੰ ਕਹਿਤਾ ਵੀ ਜੇ ਇਹ ਕੋਈ ਆਪਣਾ ਦਿੰਦੇ ਪੱਤਰ ਛੱਤਰ ਲੈ ਲਈਂ, ਮੈਂ ਨਹੀਂ ਮਿਲਣਾ ਇਹਨਾਂ ਨੂੰ। ਜੇ ਜਥੇਦਾਰ ਨੇ ਇਹ ਇਨਕਾਰ ਕਰਤਾ, ਇਹਦਾ ਮਤਲਬ ਉਹ ਤੇ ਸਖਤ ਕਾਰਵਾਈ ਕਰਨੀ। ਜਥੇਦਾਰ ਜਿਹੜਾ ਵਾ ਉਹਨੇ ਆਪਣਾ ਫੈਸਲਾ ਕਰ ਲਿਆ। ਦੂਸਰੀ ਚੀਜ਼, ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਕਰਤਾਰ ਸਿੰਘ ਬੇਦੀ ਵਾਲੀ ਸਭਾ, ਮਹਾਰਾਜਾ ਰਣਜੀਤ ਸਿੰਘ ਦੀ ਸਭਾ ਤਾਂ ਹੁਣ ਉਸ ਤੋਂ ਬਾਅਦ ਰਿਵਾਜ ਨਹੀਂ ਰਿਹਾ। ਹੁਣ ਸਾਡੀ ਧਾਰਮਿਕ ਵਗਿਆ ਦੇ ਵਿੱਚ ਸਿਰਫ ਤੇ ਸਿਰਫ ਬਾਟੀਆਂ ਮਾਂਜਣੀਆਂ, ਜੋੜੇ ਝਾੜਨੇ, ਪਰਕਰਮਾ ਦੀ ਝਾੜੂ ਫੇਰਨਾ, ਬਕਾਇਦਾ ਤੌਰ ਤੇ ਇਹ ਸੇਵਾਵਾਂ ਸਾਡੀ ਰਹੀਆਂ, ਪਾਠ ਕਰਨਾ, ਕੀਰਤਨ ਸੁਣਨਾ, ਇਹ ਰਹਿ ਗਿਆ ਸਾਡਾ। ਜੇ ਕਿਸੇ ਨੇ ਕਹਿੰਦਾ ਵੀ ਇਹਨੇ ਗੁਨਾਹ ਕੀਤੇ ਆ ਤੇ ਤੁਸੀਂ ਇਹਨੂੰ ਪੰਥੋਂ ਛੇਕ ਦਿਓ, ਇਹ ਉੱਥੇ ਨਹੀਂ ਹੁੰਦਾ। ਉਹ ਤੇ ਬਖਸ਼ਿੰਦ ਤਖਤ ਆ, ਉੱਥੇ ਤੇ ਬਖਸ਼ੇ ਜਾਂਦੇ ਨੇ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਨੂੰ ਬੜੀ ਕਾਹਲੀ ਆ, ਉਹਨਾਂ ਬੜੀ ਇਮੀਡੀਏਟਲੀ ਆਪਣੀ ਕਾਰਵਾਈ ਪਾਈ। ਹਾਲਾਂਕਿ ਜਥੇਦਾਰ ਨੇ ਉਸ ਦਿਨ ਕਿਹਾ ਜੀ, ਜਿਸ ਦਿਨ ਜਥੇਦਾਰਾਂ ਦੀ ਮੀਟਿੰਗ ਹੋਈ ਉਸ ਦਿਨ ਤੁਸੀਂ ਆ ਸਕਦੇ ਹੋ। ਮੀਟਿੰਗ ਤੇ ਜੇ ਹੋਈ ਨਹੀਂ, ਕੋਈ ਗੱਲ ਚੱਲੀ ਨਹੀਂ, ਠੀਕ ਹੈ, ਤੁਸੀਂ ਆਪਣਾ ਏਲਚੀ ਭੇਜਦੇ ਤੇ ਬਹੁਤ ਚੰਗਾ ਸੀ, ਤੇ ਫਿਰ ਧਾਰਮੀ ਬਣ ਕੇ ਨਾ ਆਉਂਦੇ ਹੋ, 20-25 ਬੰਦੇ ਨਾਲ ਲੈ ਕੇ ਨਾ ਲਾਉਂਦੇ ਹੋ। ਇਹਨਾਂ ਹੀ ਬੇੜੇ ਨੇ, ਇਹਨਾਂ ਹੀ ਤੁਹਾਡੇ ਨਾਲ ਦੇ ਅੰਦਰ ਪਹਿਲਾਂ ਬੇੜਾ ਗਰਕ ਕੀਤਾ, ਜਿਹੜਾ ਹੁਣ ਫਿਰ ਕਰਨ ਡਏ ਨੇ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ ਨੇ ਇੱਕ ਨਿੱਜੀ ਚੈਨਲ ਤੇ ਜਦੋਂ ਗੱਲਬਾਤ ਕੀਤੀ ਤਾਂ RSS ਨੂੰ ਬੜਾ ਉਹਨਾਂ ਨੇ ਜਿਹੜਾ ਵਾ ਉਹ ਪਾਣੀ ਪੀ ਪੀ ਕੇ ਕੋਸਣ ਵਾਲੀ ਗੱਲ ਹੋ ਗਈ ਸੀ। ਅਚਾਨਕ ਇਹ ਸਭ ਕੁਝ ਕਿਵੇਂ ਹੋ ਰਿਹਾ? ਭਾਜਪਾ ਦੇ ਨਾਲ ਗੱਠਜੋੜ ਰਿਹਾ ਸਰਕਾਰਾਂ ਦਾ, ਤੇ ਹੁਣ ਇੱਕੋ ਦਮ ਹੀ ਉਹ ਜਿਹੜੀ ਭਾਜਪਾ ਦੀ ਪਿੱਠਵਰਤੀ ਜਿਹੜੀ RSS ਹੈ, ਉਹ ਇੱਕੋ ਦਮ ਹੀ ਹੁਣ ਇਹ ਨਿੰਦਣ ਲੱਗ ਪਏ ਆ।
ਵੇਖੋ, ਜਿੱਥੋਂ ਤੱਕ RSS ਦੀ ਗੱਲ, ਇਹ ਹਮੇਸ਼ਾ ਹੀ ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਦੀ ਰਹੀ ਹੈ। ਇੱਥੋਂ ਤੱਕ ਦਖਲਅੰਦਾਜ਼ੀ ਕਰਦੀ ਰਹੀ, ਇੰਨੀ ਹਿੰਮਤ RSS ਤੇ BJP ਵਾਲਿਆਂ 'ਚ ਇੰਨੀ ਹਿੰਮਤ, 2003 ਦੇ ਵਿੱਚ ਜਦੋਂ ਨਾਨਕਸ਼ਾਹੀ ਕੈਲੰਡਰ ਰਿਲੀਜ਼ ਕਰਨ ਲੱਗੇ ਸੀ ਨਾ, ਇਹ ਬਕਾਇਦਾ ਤੌਰ ਤੇ ਜਥੇਦਾਰ ਅਕਾਲ ਤਖਤ ਗਿਆਨੀ ਜੋਗਿੰਦਰ ਸਿੰਘ ਬਦਾਤੀ ਦੇ ਘਰ ਆਉਂਦੇ ਨੇ, ਘਰ ਆ ਕੇ ਧਮਕੀ ਦਿੰਦੇ ਨੇ ਕਿ ਕੈਲੰਡਰ ਰਿਲੀਜ਼ ਨਾ ਕਰੋਗੇ ਨਹੀਂ ਸਿੱਟੇ ਭੁਗਤਣੇ ਪੈਣਗੇ। ਕਹਿੰਦੇ ਕੀ ਹੋਊਗਾ? ਕਹਿੰਦਾ ਸਿੱਟੇ ਭੁਗਤਣੇ ਕਰਨੇ ਪੈਣਗੇ। ਕੀ ਲੋੜ ਆ? ਇਹ ਭਾਈ ਸਾਡਾ ਮਾਮਲਾ ਵਾ, ਸਿੱਖ ਇੱਕ ਵੱਖਰੀ ਕੌਮ ਆ। ਇਹਨਾਂ ਦਾ RSS ਦਾ ਮੁਖੀ ਅੰਮ੍ਰਿਤਸਰ ਆਵੇ ਤੇ ਪੰਜਾਬ ਚ ਆਵੇ ਤੇ ਇਹ ਗੱਲ ਕਹਿ ਦਿੰਦਾ ਵਾ ਕਿ ਸਿੱਖ ਇੱਕ ਵੱਖਰੀ ਕੌਮ ਆ, ਜਦੋਂ ਚੱਲ ਜੇ ਕਿਤੇ ਹੋਰ ਕਿਤੇ ਸਟੇਟ ਚਲੇ ਜਾਵੇ ਜਾਂ ਆਪਣੇ ਹੈੱਡਕੁਆਟਰ ਨਾਗਪੁਰ ਤੋਂ ਬਿਆਨ ਦੇਵੇ ਤੇ ਕਹਿ ਦਿੰਦਾ ਕਿ ਸਿੱਖ ਕੇਸਾਧਾਰੀ ਹਿੰਦੂ ਆ। ਜਿਹੜੇ ਸਾਡੇ ਸਿੱਖ ਚਮਚੇ ਬਣੇ ਨੇ ਇਹਨਾਂ ਦੇ, ਜਿਹੜੇ ਇਹਨਾਂ ਦੀਆਂ ਨੀਤੀਆਂ ਨੂੰ ਅਡਾਪਟ ਕਰਦੇ ਨੇ, ਉਹਨਾਂ ਦਾ ਭੱਠਾ ਬਹਿੰਦਾ ਵਾ, ਉਹ ਸਿੱਖੀ 'ਚ ਛੇਕ ਕਰ ਰਹੇ ਨੇ। ਬਕਾਇਦਾ ਤੌਰ ਤੇ ਰਾਸ਼ਟਰੀ ਸਿੱਖ ਸੰਗਤ ਬਣਾਈ ਸੀ ਜਿਹੜੀ ਹੁਣ ਭੰਗ ਕਰ ਦਿੱਤੀ ਗਈ ਹੈ। ਉਹਦਾ ਕੰਮ ਹੀ ਇਹ ਸੀਗਾ, ਸਿੱਖੀ ਭੇਸ ਦੇ ਵਿੱਚ ਜਿਹੜਾ ਸੀ ਤੁਸੀਂ ਆਪਣੀਆਂ RSS ਦੀਆਂ ਨੀਤੀਆਂ ਜਿਹੜੀਆਂ ਸਿੱਖ ਧਰਮ 'ਚ ਲਾਗੂ ਕਰਨੀਆਂ। ਲੇਕਿਨ ਉਹ ਕਈ ਬੰਦੇ ਮਾਰ ਦਿੱਤੇ ਗਏ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸੋਚਿਆ ਵੀ ਆਪਾਂ ਬੰਦੇ ਜ਼ਰੂਰ ਮਾਰਨੇ, ਛੱਡੋ ਖਹਿੜਾ ਤੁਸੀਂ। ਲੇਕਿਨ ਅੱਜ ਵੀ RSS ਬਿਲਕੁਲ ਭੂੰਦੜ ਸਾਹਿਬ ਨੇ ਕਿਹਾ, ਕਹਿੰਦਾ ਕਦੀ RSS ਨੇ ਮੁਸਲਮ ਧਰਮ 'ਚ ਐਂਟਰ ਕੀਤਾ? ਨਹੀਂ ਕੀਤਾ। ਈਸਾਈ 'ਚ ਕੀਤਾ? ਨਹੀਂ ਕੀਤਾ। ਕਿਸੇ ਹੋਰ 'ਚ ਕੀਤਾ ਨਹੀਂ। ਸਿੱਖਾਂ 'ਚ ਕਿਉਂ ਕਰਦੇ ਐਂਟਰ? ਕਿਉਂ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਦੱਸਦੇ ਨੇ। ਨਾਨਕਸ਼ਾਹੀ ਕੈਲੰਡਰ ਇਸ ਕਰਕੇ ਰਿਲੀਜ਼ ਨਹੀਂ ਹੋਣ ਦਿੰਦੇ ਵੀ ਨਾਨਕਸ਼ਾਹੀ ਕੈਲੰਡਰ ਜੇ ਰਿਲੀਜ਼ ਹੋ ਗਿਆ ਤੇ ਇਹਨਾਂ ਦੀ ਵੱਖਰੀ ਹੋਣ ਦਾ ਪ੍ਰਤੀਕ ਹੋਏਗਾ। 7 ਸਾਲ ਉਹ ਕੈਲੰਡਰ ਚੱਲਿਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਮੁੜ ਕੇ ਫਿਰ RSS ਦਾ ਦਬਾਅ ਪਿਆ ਤੇ ਇਹੀ ਜਿਹੜੇ ਅੱਜ ਲੇਲੀਆਂ ਕਰਦੇ ਫਿਰਦੇ ਨੇ ਜਥੇਦਾਰਾਂ ਦੀਆਂ ਤੇ ਸੰਗਤਾਂ ਦੀਆਂ ਵੀ ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਇਹਨਾਂ ਦਾ ਭੱਠਾ ਬੈਠਾ ਸੀ ਉਦੋਂ। ਕੈਲੰਡਰ ਦੇ ਉੱਤੇ ਉਹ ਦੋ ਵਿਅਕਤੀਆਂ ਦੀ ਕਮੇਟੀ ਬਣਾਤੀ, ਨਾ ਜਿਹਨਾਂ ਨੂੰ ਖਗੋਲ ਦਾ ਪਤਾ, ਨਾ ਜਿਹਨਾਂ ਨੂੰ ਭੂਗੋਲ ਦਾ ਪਤਾ, ਨਾ ਇਤਿਹਾਸ ਦਾ ਪਤਾ, ਕਿਸੇ ਗੱਲ ਦਾ ਨਹੀਂ ਪਤਾ। ਉਹਨੂੰ ਕਹਿੰਦਾ ਤੁਸੀਂ ਸੋਧ ਕਰ ਦਿਓ। ਸੋਧਿਆ ਕੈਲੰਡਰ, ਉਹ ਬਿਕਰਮੀ ਕੈਲੰਡਰ ਪਹਿਲਾਂ ਜਿਹੜਾ ਸੀ ਉਹੀ ਸੀ। ਇਸ ਕਰਕੇ ਅਸੀਂ ਕਹਿੰਦੇ ਇਹ ਵੀ ਕੇਸ ਨਾਲ ਲਾ ਦੇਣਾ ਚਾਹੀਦਾ, ਇਹਦੀ ਵੀ ਇਹਨਾਂ ਨੂੰ ਬਕਾਇਦਾ ਤੌਰ ਤੇ ਜਿਹੜੀ ਆ ਉਹ ਸਜ਼ਾ ਲਾਈ ਜਾਣੀ ਚਾਹੀਦੀ ਹੈ, ਤਨਖਾਹ ਲਾਈ ਜਾਣੀ ਚਾਹੀਦੀ ਇਹਨਾਂ ਨੂੰ। ਹੁਣ ਭੂੰਦੜ ਸਾਹਿਬ ਨੂੰ ਚੇਤਾ ਆ ਗਿਆ ਨਾ, ਪਹਿਲਾਂ ਤੇ ਜਦੋਂ ਤੁਹਾਡੀ ਸਾਂਝ ਸੀ ਉਹਨਾਂ ਨਾਲ ਤੇ ਉਹਨਾਂ ਨਾਲ ਗੋਡੇ ਨਾਲ ਗੋਡਾ ਜੋੜ ਕੇ ਵੀ ਤੁਸੀਂ ਅੱਜ ਤੁਸੀਂ ਕਹਿੰਦੇ ਵੀ ਜਿਹੜੀ RSS ਆ ਇਹ ਸਾਡੇ ਧਾਰਮਿਕ ਮਾਮਲੇ ਦਖਲਅੰਦਾਜ਼ੀ ਕਰਦੀ ਹੈ, ਉਦੋਂ ਕਿਉਂ ਨਹੀਂ ਬੋਲੇ ਤੁਸੀਂ? ਅੱਜ ਬੋਲੇ ਹੋ, ਦੇਰ ਆਏ ਦਰੁਸਤ ਆਏ, ਚੰਗੀ ਗੱਲ ਹੈ, ਤੁਸੀਂ ਗੱਲ ਕਰਨ ਲੱਗੇ ਇਸ ਗੱਲ ਦੀ। ਤੇ ਅਗਲੀ ਗੱਲ ਮੈਂ ਕਰਦਿਆਂ ਉਹਨਾਂ ਨੇ ਬਾਗੀਆਂ ਬਾਰੇ ਵੀ ਕਿਹਾ, ਉਹਨੇ ਕਿਹਾ ਬਾਗੀ ਨਹੀਂ, ਇਹ ਸਾਡੇ ਨਾਰਾਜ਼ ਵੀਰ ਨੇ, ਅਕਾਲੀ ਨੇ। ਤੇ ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮਾ ਤੇ ਮਹੇਸ਼ਿੰਦਰ ਗਰੇਵਾਲ ਕੀ ਕਹਿੰਦੇ ਆ? ਇਹ ਭਾਜਪਾ ਦੀ ਬੀ ਟੀਮ ਨੇ। ਹੁਣ ਸੱਚਾ ਕਿਹਨੂੰ ਮੰਨੀਏ ਅਸੀਂ, ਉਹਨਾਂ ਨੂੰ ਮੰਨੀਏ ਕਿ ਭੂੰਦੜ ਸਾਹਿਬ ਨੂੰ ਮੰਨੀਏ? ਉਹ ਨਾਰਾਜ਼ ਨੇ, ਉਹਨਾਂ ਨੂੰ ਸੰਦੇਸ਼ ਭੇਜਿਆ, ਬਕਾਇਦਾ ਤੁਹਾਨੂੰ ਸੱਦਾ ਦਿੱਤਾ, ਆਓ ਆਪਣੀਆਂ ਨਾਰਾਜ਼ਗੀਆਂ ਮਿਲ ਬੈਠ ਕੇ ਦੂਰ ਕਰੀਏ, ਆਪਾਂ ਇੱਕ ਮੰਚ ਤੇ ਬੈਠ ਜਾਈਏ ਤੇ ਉਹ ਨਾਰਾਜ਼ਗੀਆਂ ਦੂਰ ਕਰਕੇ ਆਪੇ ਫਿਰ ਇਕੱਠੇ ਹੋ ਕੇ ਗੁਰੂ ਪੰਥ ਤੇ ਗੁਰੂ ਗ੍ਰੰਥ ਦੀ ਸੇਵਾ ਕਰੀਏ। ਜੀ।
ਜੀ ਭੱਟੀ ਸਾਹਿਬ, ਇਸੇ ਦੌਰਾਨ ਨਾ ਮੈਨੂੰ ਇੱਕ ਖਬਰ ਚੇਤੇ ਆ ਗਈ ਜਦੋਂ ਆਪਾਂ ਗੱਲ ਵੀ ਕਰ ਰਹੇ ਸੀਗੇ ਵੀ ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ ਤੇ ਬੀਬੀ ਜਗੀਰ ਕੌਰ, ਇਹ ਕਹਿੰਦੇ ਆ ਵੀ ਇਹ ਕੈਬਨਿਟ ਦਾ ਹਿੱਸਾ ਸੀਗੇ, ਸਾਰਿਆਂ ਨੂੰ ਪਤਾ 2007 ਦੇ ਵਿੱਚ। ਇਹ ਹੁਣ ਕਹਿ ਰਹੇ ਆ ਵੀ ਜੋ ਕੁਝ ਉਦੋਂ ਹੋਇਆ ਡੇਰੇ ਦੇ ਮੁਤਲਕ, ਜੋ ਸੁਖਬੀਰ ਬਾਦਲ ਹੋਣਾ ਤੇ ਇਲਜ਼ਾਮ ਲੱਗਦੇ ਆ, ਕਹਿੰਦੇ ਅਸੀਂ ਉਹਦਾ ਹਿੱਸਾ ਨਹੀਂ ਸੀਗੇ, ਤੇ ਜਿੱਦਾਂ ਜਥੇਦਾਰ ਸਾਹਿਬ ਨੇ ਕਿਹਾ ਵੀ ਸਾਰੀ ਕੈਬਨਿਟ ਪੇਸ਼ ਹੋਵੇ ਤੇ ਕਹਿੰਦੇ ਅਸੀਂ ਅਲੱਗਾ ਤੌਰ ਤੇ ਪੇਸ਼ ਹੋਵਾਂਗੇ।
ਵੇਖੋ ਜੀ, ਅਲੱਗਾ ਪੇਸ਼ ਹੋਣ ਜਾਂ ਨਾ ਪੇਸ਼ ਹੋਣ, ਇਹਨਾਂ ਨੂੰ ਤੇ ਪੇਸ਼ ਹੋਣਾ ਪਊਗਾ, ਤਨਖਾਹ ਵੀ ਲੱਗੂ, ਇਹ ਜੋ ਮਰਜ਼ੀ ਕਹੀ ਜਾਣ। ਸਵਾਲ ਇਹ ਨਹੀਂ ਪੈਦਾ ਹੁੰਦਾ ਅਸੀਂ ਸ਼ਾਮਲ ਸੀ, ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਇਹ ਕੁਝ ਹੋ ਰਿਹਾ ਸੀ ਤੁਸੀਂ ਚੁੱਪ ਕਿਉਂ ਰਹੇ? ਤੁਸੀਂ ਉਦੋਂ ਖੌਰੂ ਕਿਉਂ ਨਹੀਂ ਪਾਇਆ? ਉਦੋਂ ਆਪਣੇ ਅਹੁਦੇ ਤੋਂ ਅਸਤੀਫੇ ਕਿਉਂ ਨਹੀਂ ਦਿੱਤੇ ਤੁਸੀਂ? ਸਵਾਲ ਇਹ ਆ। ਇਹ ਬੇਸ਼ੱਕ ਆਪਣੀ ਕਲੀਨ ਚਿੱਟ ਆਪੇ ਲਈ ਜਾਣ, ਆਪੇ ਆਪਣੀ ਪਿੱਠ ਥਾਪੜੀ ਜਾਣ, ਕੋਈ ਫਰਕ ਨਹੀਂ ਪੈਣ ਲੱਗਾ। ਸਭ ਤੋਂ ਵੱਡਾ ਵਫਾਦਾਰ ਤੇ ਬਾਦਲਾਂ ਦਾ ਸਿਪਾਹ ਸਲਾਰ ਮਲੂਕਾ ਹੀ ਹੁੰਦਾ ਸੀ, ਜਿਹਨੇ ਇੱਕ ਬੀਬੀ ਦੀ ਫੜ ਕੇ ਗੁੱਤੋਂ ਫੜ ਕੇ ਧੋਇਆ ਸੀ ਉਹਨੂੰ, ਯਾਦ ਆ? ਜੇ ਤੁਸੀਂ ਵਾਕਈ ਬਾਬੇ ਨਾਨਕ ਦੇ ਸੰਕਲਪ ਦੀ ਕਰਦੇ, ਉਹਨੇ ਤੇ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਿਮਰਨਜੀਤ ਸਿੰਘ ਮਾਨ ਨੇ ਕੰਗਣਾ ਦੇ ਵਿੱਚ ਜਾਨ ਪਾਤੀ ਬਿਆਨ ਦੇ ਕੇ, ਉਹ ਮਰੀ ਪਈ ਸੀ ਵਿਚਾਰੀ ਉਹ, ਲੇਕਿਨ ਅਸੀਂ ਉਹਦੀ ਨਿਖੇਧੀ ਕੀਤੀ ਸੀ। ਮਾਨ ਸਾਹਿਬ ਦੀ ਗੱਲ ਨਾਲ ਅਸੀਂ ਸਹਿਮਤ ਨਹੀਂ, ਸਾਡਾ ਸੰਕਲਪ ਨਹੀਂ, ਬਾਬੇ ਨਾਨਕ ਦਾ ਸੰਕਲਪ ਕੁਝ ਹੋਰ ਆ। ਜੇ ਉਹਨਾਂ ਗੱਲ ਕੀਤੀ, ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ, ਉਹ ਸਿੱਖਾਂ ਦੇ ਵਿਚਾਰ ਨਹੀਂ ਹੋ ਸਕਦੇ। ਇਸ ਕਰਕੇ ਜਦੋਂ ਮਲੂਕੇ ਨੇ ਫੜ ਕੇ ਗੁੱਤੋਂ ਫੜ ਕੇ ਧੋਇਆ ਸੀ ਉਹ ਬੀਬੀ ਨੂੰ, ਉਦੋਂ ਕਿੱਥੇ ਗਿਆ ਸੀ ਇਹ? ਮੈਂ ਤਾਂ ਕਹਿੰਦਾ ਮਲੂਕੇ ਨੂੰ ਅਲੱਗ ਇਹਦੇ ਕਰਕੇ ਸੱਦਿਆ ਜਾਣਾ ਚਾਹੀਦਾ ਅਕਾਲ ਤਖਤ ਉੱਤੇ, ਅਲੱਗ ਸਜ਼ਾ ਲਈ ਜਾਣੀ, ਤਨਖਾਹ ਲਾਈ ਜਾਣੀ ਚਾਹੀਦੀ ਮਲੂਕੇ ਨੂੰ। ਲੇਕਿਨ ਇਹ ਜੋ ਮਰਜ਼ੀ ਕਹੀ ਜਾਣ, ਇਹਨਾਂ ਦੇ ਉੱਤੇ ਇਲਜ਼ਾਮ ਭਾਵੇਂ ਇਹ ਸ਼ਾਮਲ ਸੀ ਜਾਂ ਨਹੀਂ, ਲੇਕਿਨ ਇਹ ਉਦੋਂ ਕੈਬਨਿਟ ਮੰਤਰੀ ਸੀ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਆਪਣੇ ਅਸਤੀਫੇ ਦਿੰਦੇ, ਜਨਤਾ ਦੇ ਨਾਲ ਖੜਦੇ, ਕਹਿੰਦੇ ਗੁਰੂ ਸਾਹਿਬ ਦੀ ਬੇਇੱਜ਼ਤੀ ਸੀ, ਜਿਹੜੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਕਿਹਾ ਨਾ ਇੱਕ ਵਾਰੀ? ਬਿਲਕੁਲ ਨਹੀਂ ਕਿਹਾ। ਅੱਜ ਚੇਤੇ ਆ ਗਏ ਇਹਨਾਂ ਨੂੰ। ਮੈਂ ਸੋਚਦਾ ਵੀ ਇਹਨਾਂ ਨੂੰ ਸੁਖਬੀਰ ਤੋਂ ਵੱਧ ਸਜ਼ਾ ਲੱਗਣੀ ਚਾਹੀਦੀ ਹੈ ਉੱਥੇ। ਦੂਸਰੀ ਚੀਜ਼, ਮੰਗ ਕਰਦੇ ਸੁਖਬੀਰ ਅਸਤੀਫਾ ਦੇਵੇ, ਬਿਲਕੁਲ ਠੀਕ, ਤੁਹਾਡੀ ਮੰਗ ਜਾਇਜ਼ ਹੈ। ਸੁਖਬੀਰ ਤੇ ਅਸਤੀਫਾ ਦੇ ਦੂ, ਗਾਂਹ ਹੈ ਕੌਣ ਦੱਸ ਦਿਓ ਨਾ ਤੁਸੀਂ, ਨਾਂ ਤਾਂ ਲਓ ਕਿਸੇ ਦਾ। ਤੁਹਾਨੂੰ ਲੋਕ ਐਕਸੈਪਟ ਕਰਨ ਲਈ ਤਿਆਰ ਨਹੀਂ, ਤੁਹਾਡੇ ਚੋਂ ਕਿਹੜਾ ਦਾਗੀ ਨਹੀਂ ਹੈਗਾ? ਸਾਰੇ ਦਾਗਾਂ ਨੂੰ ਤੁਸੀਂ ਵਿੰਨ੍ਹਦੇ ਪਏ ਹੋ। ਭਾਵੇਂ ਬੀਬੀ ਜਗੀਰ ਕੌਰ ਹੋਵੇ, ਭਾਵੇਂ ਚੰਦੂ ਮਾਜਰਾ, ਭਾਵੇਂ ਮਲੂਕਾ ਹੋਵੇ ਤੇ ਭਾਵੇਂ ਰੱਖੜਾ ਹੋਵੇ, ਕਿਹਦੇ ਇਲਜ਼ਾਮ ਨਹੀਂ ਹੈਗੇ।
ਇਸ ਕਰਕੇ ਇਹ ਜੋ ਮਰਜ਼ੀ ਕਹੀ ਜਾਣ, ਅਕਾਲ ਤਖਤ ਨੇ ਆਪਣਾ ਕੰਮ ਕਰਨਾ। ਤੁਸੀਂ ਉਹ ਸੁਖਬੀਰ ਬਾਦਲ ਨਾਲ ਪੇਸ਼ ਹੋ ਨਾ, ਕੋਈ ਫਰਕ ਨਹੀਂ ਪੈਂਦਾ, ਲੇਕਿਨ ਅਕਾਲ ਤਖਤ ਤੋਂ ਮਰਿਆਦਾ ਅਨੁਸਾਰ ਤੁਹਾਡੇ ਖਿਲਾਫ ਕਾਰਵਾਈ ਜ਼ਰੂਰ ਹੋਏਗੀ ਜੀ।
ਜੀ ਭੱਟੀ ਸਾਹਿਬ, ਉਧਰ ਗੱਲ ਕੰਗਣਾ ਰਣੌਤ ਦੀ, ਉਹ ਫਿਲਮ ਬਣਾਈ ਉਹਨਾਂ ਨੇ ਐਮਰਜੈਂਸੀ, ਤੇ ਉਹ ਹੁਣ ਕਹਿੰਦੇ ਆ ਵੀ OTT ਯਾਨੀ ਕਿ ਆ ਜਿਹੜੇ ਆਨਲਾਈਨ ਪਲੇਟਫਾਰਮਸ ਆ, ਕਹਿੰਦੇ ਇੱਥੇ ਵੀ ਫਿਲਮ ਜਿਹੜੀ ਆ ਰਿਲੀਜ਼ ਨਹੀਂ ਹੋਣੀ। ਤੇ ਕੰਗਣਾ ਭੜਕ ਪਈ, ਉਹਨਾਂ ਨੇ ਮਤਲਬ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਿਖ ਦਿੱਤਾ ਕਿ ਵੀ ਕਹਿੰਦੇ ਵੀ ਗੰਦਮੰਦ ਜਿਹੜਾ ਪਰੋਸਿਆ ਜਾਂਦਾ ਉਹ OTT ਤੇ ਚੱਲ ਸਕਦਾ, ਮੈਂ ਇੱਕ ਇਤਿਹਾਸਕ ਫਿਲਮ ਬਣਾਈ ਆ, ਮੈਂ ਤਾਰੀਖ ਦੀ ਗੱਲ ਕੀਤੀ ਆ, ਮੈਂ ਲੋਕਾਂ ਨੂੰ ਦੱਸਣਾ ਚਾਹੁੰਦੀ ਸੀ ਵੀ ਉਸ ਦੌਰਾਨ ਹੋਇਆ ਕੀ, ਤੇ ਕਹਿੰਦੇ ਮੇਰੀ ਫਿਲਮ ਜਿਹੜੀ ਉਹ ਬੈਨ ਕਰ ਦਿੱਤੀ ਗਈ।
ਕੰਗਣਾ ਦਾ ਉਹ ਕੰਮ ਆ ਜੀ, ਕਿਸੇ ਨੇ ਕਿਹਾ ਸੀ ਨਾ ਕਿਸੇ ਦਾ ਕੋਈ ਬਾਪ ਤੁਰਿਆ ਜਾਵੇ ਤਾਂ ਕੋਈ ਤੇਰੇ ਫਾਦਰ ਜਾਂਦੇ, ਉਹ ਕਹਿੰਦਾ ਹਾਂ ਜਾਂਦੇ। ਤੇ ਜੇ ਉਹਨੂੰ ਕਹੋ ਤੇਰੇ ਮਾਂ ਦਾ ਖਸਮ ਜਾਂਦਾ ਹੀ ਤਾਂ ਜੁੱਤੀ ਲਾਊਗਾ ਤੇ ਤੁਹਾਨੂੰ ਫਿਰ ਫੇਰੂਗਾ ਉੱਥੇ। ਫਰਕ ਕੋਈ ਨਹੀਂ, ਗੱਲ ਇੱਕੋ ਹੀ ਹੈ, ਗੱਲ ਕਰਨ ਦਾ ਤਰੀਕਾ ਵਾ। ਜਿਸ ਤਰੀਕੇ ਨਾਲ ਕੰਗਣਾ ਐਮਰਜੈਂਸੀ ਫਿਲਮ ਦੀ ਗੱਲ ਕਰਦੀ, ਉਹਦਾ ਤਰੀਕਾ ਜਿਹੜਾ ਉਹੀ ਆ, ਤੇਰੀ ਮਾਂ ਦਾ ਖਸਮ ਜਾਂਦਾ ਹੀ। ਇਸ ਕਰਕੇ ਕੰਗਣਾ ਪਹਿਲਾਂ ਬਕਾਇਦਾ ਤੌਰ ਤੇ ਆਪਣੀ ਵਰਡਿੰਗ 'ਚ ਸੋਧ ਕਰੇ, ਸਿੱਖਾਂ ਤੇ ਟਿੱਪਣੀਆਂ ਬੰਦ ਕਰੇ, ਕਿਸਾਨਾਂ ਤੇ ਟਿੱਪਣੀਆਂ ਬੰਦ ਕਰੇ। ਤੇ ਮੈਂ ਇਹ ਤੁਹਾਨੂੰ ਕਹਿ ਦਿਆਂ, ਕੇਂਦਰ ਸਰਕਾਰ ਜਿਸ ਤਰੀਕੇ ਨਾਲ ਘੱਟ ਗਿਣਤੀ 'ਚ ਹੈਗੇ ਆ ਨਾ, ਤੇ ਕੇਂਦਰ ਨੇ ਕਦੇ ਵੀ ਪੰਗਾ ਨਹੀਂ ਲੈਣਾ। ਕਿਉਂ ਨਹੀਂ ਲੈਣਾ? ਜੇ ਕਿਸਾਨਾਂ ਤੇ ਟਿੱਪਣੀ ਕੀਤੀ ਤੇ ਦੇਸ਼ ਭਰ ਦੇ ਕਿਸਾਨਾਂ ਦਾ ਰਿਐਕਸ਼ਨ ਉੱਤੇ ਆਇਆ, ਉਹ ਕਿਵੇਂ ਚਾਹਣਗੇ ਵੀ ਸਰ ਪੂਰੇ ਦੇਸ਼ ਸਾਡੀ ਬਦਨਾਮੀ ਹੋਵੇ ਜੀ। ਦੂਸਰੀ ਚੀਜ਼, ਸੈਂਸਰਸ਼ਿਪ ਬੜਾ ਬੋਰਡ ਬਣਿਆ ਵਾ, ਉਹਦੇ ਵਿੱਚ SGPC ਕਈ ਵਾਰੀ ਪੱਤਰ ਲਿਖ ਕੇ ਵੀ ਡਿਮਾਂਡ ਕਰ ਚੁੱਕੀ ਹੈ। ਅੱਜ ਦੀ ਡੇਟ ਦੇ ਵਿੱਚ ਜਿਹੜੀ ਮਰਜ਼ੀ ਹਿੰਦੀ ਫਿਲਮ ਲੈ ਲਓ, ਉਹਦੇ ਵਿੱਚ ਪੰਜਾਬੀ ਦੇ ਡਾਇਲਾਗ ਹੋਣੇ ਹੀ ਹੋਣੇ। ਉਹਨਾਂ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਆਪ ਕਹਿੰਦੇ ਵੀ ਪੰਜਾਬੀ ਤੋਂ ਬਗੈਰ ਸਾਡੀ ਜਿਹੜੀ ਫਿਲਮ ਅਧੂਰੀ ਰਹਿੰਦੀ। ਪਹਿਲਾਂ ਸਿੱਖਾਂ ਨੂੰ ਇੱਕ ਮਜ਼ਾਕੀਆ ਲਈ ਵਿਖਾਇਆ ਜਾਂਦਾ ਸੀ, ਅੱਜ ਬਹਾਦਰੀ ਤਰੀਕੇ ਨਾਲ ਵਿਖਾਇਆ ਜਾਂਦਾ। ਤੇ ਜੋ ਕਿਸਾਨਾਂ ਨੂੰ ਅੱਤਵਾਦੀ, ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ, ਦੱਸੋ ਜੀ ਕਿੱਥੇ ਸੰਤ ਭਿੰਡਰਾਂਵਾਲੇ ਨੇ ਖਾਲਸੇ ਦੀ ਮੰਗ ਕੀਤੀ ਸੀਗੀ? ਤੇ ਬੀਬੀ ਦੀ ਫਿਲਮ ਦੇ ਵਿੱਚ ਉਹ ਟ੍ਰੇਲਰ ਕਹਿੰਦਾ ਕਿ ਤੁਹਾਨੂੰ ਵੋਟਾਂ ਦੀ ਲੋੜ ਆ, ਸਾਨੂੰ ਖਾਲਿਸਤਾਨ ਦੀ ਲੋੜ। ਕਿੱਥੇ ਸਿੰਘ ਸਾਹਿਬ, ਕਿੱਥੇ ਕਿਹਾ ਸੀ ਉਹਨਾਂ ਨੇ? ਉਹਨਾਂ ਨੇ ਸਗੋਂ ਜੇਠ ਮਲਾਣੀ ਨੂੰ ਇੰਨੀ ਗੱਲ ਕਹੀ ਸੀ, ਜੇਠ ਮਲਾਣੀ ਜੀ ਅਸੀਂ ਤੁਹਾਡੇ ਨਾਲ ਰਹਿਣਾ ਚਾਹੁੰਦੇ ਹਾਂ, ਭਰਾਵਾਂ ਵਾਂਗੂ ਰਹਿਣਾ ਚਾਹੁੰਦੇ ਹਾਂ, ਸਾਡੀਆਂ ਮੰਗਾਂ ਪ੍ਰਵਾਨ ਕਰੋ, ਅਸੀਂ ਆਪਣੀ ਮੰਗਾਂ ਦੀ ਗੱਲ ਕਰਦੇ ਹਾਂ, ਆਪਣੇ ਹੱਕਾਂ ਦੀ ਗੱਲ ਕਰਦੇ ਹਾਂ। ਤੇ ਕਹਿੰਦੇ ਜੀ ਜੇ ਖਾਲਿਸਤਾਨ ਤੁਸੀਂ ਮੰਗਦੇ ਹੋ ਨਾ, ਜੇ ਥਾਲੀ 'ਚ ਪਰੋਸੋਗੇ ਤਾਂ ਨਾ ਵੀ ਨਹੀਂ ਕਰਾਂਗੇ ਅਸੀਂ। ਉਹਨਾਂ ਨੇ ਇਹ ਗੱਲ ਕਹੀ ਸੀ, ਉਹਨੂੰ ਉਲਟ ਰੂਪ 'ਚ ਪੇਸ਼ ਕਰਨਾ, ਫਿਰ ਇਹਨੂੰ ਕਿਹਨੇ ਅਧਿਕਾਰ ਦੇ ਦਿੱਤਾ?
ਕੰਗਣਾ ਨੂੰ ਕਿਤੇ ਅਧਿਕਾਰ ਦਿੱਤਾ ਹੈ? ਸਿੱਖ ਬੀਬੀਆਂ ਨੂੰ ਇਹ ਗੱਲ ਕਹਿਣੀ, 100-100 ਤੇ ਲਿਆਂਦੀਆਂ ਭਾਈਆਂ ਇੱਥੇ ਧਰਨੇ ਤੇ ਬਿਠਾਈਆਂ ਨੇ, ਇਹ ਗੱਲਾਂ ਫੱਬਦੀਆਂ। ਇਸ ਕਰਕੇ ਕੰਗਣਾ ਨੂੰ ਕਹੋ ਭਾਈ ਬੀਬੀ ਤੂੰ ਇੰਨੀ ਜਿਹੜੀ ਆਪਣੀ ਵਫਾਦਾਰੀ ਨਾ ਕਰ, ਬੀਜੇਪੀ ਨੇ ਜਿੰਨੇ ਉਹਦੇ ਨਾਲ ਲੱਗੇ ਸਾਰੇ ਖਾਧੇ ਨੇ, ਤੂੰ ਤੇ ਕਿਸੇ ਬਾਗ ਦੀ ਮੂਲੀ ਨਹੀਂ, ਤੈਨੂੰ ਮੱਖਣ ਚੋਂ ਵਾਲ ਕੱਢ ਕੇ ਸੁੱਟਣ ਟਿਕਾ ਕੇ ਜਾਂ ਤੁਰੀ ਫਿਰ ਜਿੱਥੇ ਮਰਜ਼ੀ ਤੂੰ। ਜੀ
ਜੀ, ਤੇ ਉਹ ਪੱਟੀ ਸਾਹਿਬ ਤੁਹਾਡੀ ਗੱਲ ਠੀਕ ਹੈ, ਉਹ ਕਿਨਾਰਾ ਕਰ ਵੀ ਗਏ ਆ ਜਦੋਂ ਦਾ ਬੀਬੀ ਦਾ ਬਿਆਨ ਆਇਆ ਕੰਗਣਾ ਦਾ, ਤੇ ਅਗਲੇ ਕਿਨਾਰਾ ਕਰ ਗਏ, ਕਹਿੰਦੇ ਇਹਦੀ ਨਿੱਜੀ ਰਾਏ ਹੋ ਸਕਦੀ ਹੈ ਵੀ ਅਸੀਂ ਨਹੀਂ ਸਹਿਮਤ ਇਹਦੇ ਨਾਲ।
ਕਿਨਾਰਾ ਹੀ ਨਹੀਂ ਕਰ ਗਏ, ਕਿਨਾਰਾ ਹੀ ਨਹੀਂ ਕਰ ਗਏ, ਬਕਾਇਦਾ ਤੌਰ ਤੇ ਕੰਗਣਾ ਨੂੰ ਦੋ ਵਾਰੀ ਬੁਲਾ ਕੇ ਝਾੜ ਪਾਈ ਹੈ ਨੱਡੇ ਨੇ, ਅਮਿਤ ਸ਼ਾਹ ਨੂੰ ਝਾੜ ਪਾਈ ਹੈ ਕਿ ਸਾਡਾ ਬੇੜਾ ਗਰਕ ਕਿਉਂ ਕਰਨ ਲੱਗੀ ਬੀਬੀ ਤੂੰ, ਅੱਗੇ ਤੇ ਸਾਨੂੰ ਮਾਫੀ ਮੰਗਣੀ ਪਈ ਸੀ ਆਪਣੇ ਕਾਨੂੰਨਾਂ ਕਰੋ, ਤੇਰੇ ਕਰਕੇ ਮਾਫੀ ਮੰਗੀ ਅਸੀਂ। ਤੇ ਕੰਗਣਾ ਨੇ ਆਪਣੇ ਟਵਿੱਟਰ ਤੇ ਕਿਹਾ ਵੀ ਆ ਤੇ ਮੈਨੂੰ ਝਾੜ ਪਾਈ ਗਈ ਆ ਉੱਥੋਂ ਦਿੱਲੀੋਂ, ਇੱਕ ਨਹੀਂ ਦੋ ਵਾਰ ਝਾੜ ਪਾਈ ਗਈ ਹੈ, ਤੇ ਮੈਂ ਇਹਦੇ ਤੇ ਕੋਈ ਬਿਆਨਬਾਜ਼ੀ ਕਿਤੇ ਹਟਦੀ ਫਿਰ ਨਹੀਂ, ਉਹ ਫਿਰ ਕੋਈ ਨਾ ਕੋਈ ਲੁੱਤੀ ਲਾ ਦਿੰਦੀ ਹੈ। ਜੀ
ਜੀ ਪੱਟੀ ਸਾਹਿਬ, ਉਧਰ ਡੇਰਾ ਬਿਆਸ ਦੇ ਨਵੇਂ ਮੁਖੀ ਬਣਾ ਦਿੱਤੇ ਗਏ ਆ ਜਸਦੀਪ ਸਿੰਘ ਗਿੱਲ, ਤੇ ਦੱਸਿਆ ਜਾ ਰਿਹਾ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਜਿਹੜੇ ਆ, ਕਹਿੰਦੇ ਉਹਨਾਂ ਦੀ ਸਿਹਤ ਨਾਸਾਜ਼ ਹੈ, ਕੈਂਸਰ ਤੋਂ ਪੀੜਤ ਹੈ ਤੇ ਹਾਰਟ ਦੀ ਵੀ ਕੋਈ ਉਹਨਾਂ ਨੂੰ ਸਮੱਸਿਆ।
ਵੇਖੋ, ਡੇਰਾ ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਇਹ ਬੜੀ ਦੇਰ ਤੋਂ ਬਿਮਾਰ ਚੱਲਦੇ ਆ ਰਹੇ ਨੇ। ਜੇ ਇਹਨਾਂ ਦੀ ਆਪਾਂ ਡੇਰਾ ਬਿਆਸ ਦੀ ਗੱਲ ਕਰ ਲਈਏ ਨਾ, ਰਾਧਾ ਸੁਆਮੀ ਡੇਰਾ ਬਿਆਸ ਇੱਕ ਅਧਿਆਤਮਕ ਸੰਪਰਦਾ, ਇਹਦੀ ਸਥਾਪਨਾ ਜਿਹੜੀ ਆ ਸੇਠ ਸ਼ਿਵ ਦਿਆਲ ਮਹਾਰਾਜ ਨੇ 1861 ਵਿੱਚ ਆਗਰਾ ਦੀ ਬਸੰਤ ਪੰਚਮੀ ਤੇ ਕੀਤੀ ਸੀ। ਇਹਨਾਂ ਦੇ ਮਾਤਾ ਪਿਤਾ ਜਿਹੜੇ ਹੈ ਹਿੰਦੂ ਸੀ, ਲੇਕਿਨ ਨਾਨਕਪੰਥੀ ਸੀ, ਸਿੱਖ ਧਰਮ ਦੇ ਗੁਰੂ ਨਾਨਕ ਦੇ ਪੈਰੋਕਾਰ ਸਨ ਤੇ ਸੰਤ ਤੁਲਸੀ ਦਾਸ ਨਾਮ ਦੇ ਹਾਥਰਸ ਤੋਂ ਇੱਕ ਅਧਿਆਤਮਕ ਗੁਰੂ ਸੀ, ਉਹਦੇ ਵੀ ਪੈਰੋਕਾਰ ਸਨ। ਇਹਨਾਂ ਨੇ ਬਕਾਇਦਾ ਤੌਰ ਤੇ ਜਿਹੜਾ ਹੈਗਾ ਸੀ ਜਿਹੜਾ ਸ਼ਿਵ ਦਿਆਲ ਸੀਗਾ, ਇਹਨੇ ਆਪਾਂ ਨੂੰ ਸਵਾਮੀ ਦਿਆਲ ਕਹਾਉਣਾ ਸ਼ੁਰੂ ਕਰ ਦਿੱਤਾ ਸੀ। ਤੇ ਜਿਹੜੀ ਇਹਦੀ ਘਰਵਾਲੀ ਸੀ ਨਰੈਣੀ ਦੇਵੀ, ਉਹਦਾ ਨਾਂ ਰਾਧਾ ਬਾਈ ਸੀ, ਉਹਨੂੰ ਰਾਧਾ ਕਹਿੰਦੇ ਸੀਗੇ। ਤੇ ਜਦੋਂ ਇਹ ਸੰਪਰਦਾ ਸ਼ੁਰੂ ਹੋਈ ਫਿਰ ਦੋਵਾਂ ਦੇ ਨਾਂ ਤੇ ਮੀਆਂ ਬੀਬੀ ਦੇ ਰਾਧਾ ਸੁਆਮੀ, ਪਹਿਲਾਂ ਉਹਦੀ ਪਤਨੀ ਦਾ ਨਾਂ, ਮੁੜ ਕੇ ਉਹਦਾ ਨਾਂ, ਇਹ ਰਾਧਾ ਸੁਆਮੀ ਬਣਿਆ ਸੀ 1861 ਦੇ ਵਿੱਚ। ਉਸ ਤੋਂ ਬਾਅਦ ਇਹ ਸੰਪਰਦਾ ਚੱਲਦੀ ਰਹੀ। ਸ਼ਿਵ ਦਿਆਲ ਤੋਂ ਬਾਅਦ ਜਿਹੜੇ ਆ 1873 ਦੇ ਵਿੱਚ ਬਕਾਇਦਾ ਤੌਰ ਤੇ ਜਿਹੜੇ ਸਾਡੇ ਬਾਬਾ ਜੈਮਲ ਸਿੰਘ ਮਹਾਰਾਜ ਨੇ, ਉਹ ਬਕਾਇਦਾ ਤੌਰ ਤੇ ਇਹਦੇ ਸੰਪਰਦਾ ਦੇ ਮੁਖੀ ਬਣ ਜਾਂਦੇ ਨੇ। ਮਹਾਰਾਜ ਸਾਵਨ ਸਿੰਘ 1903 ਤੋਂ ਲੈ ਕੇ 1948 ਤੱਕ ਰਹਿੰਦੇ ਆ। ਮਹਾਰਾਜਾ ਚਰਨ ਸਿੰਘ 1951 ਤੋਂ ਲੈ ਕੇ 1990 ਤੱਕ ਰਹਿੰਦੇ ਆ ਤੇ ਬਾਬਾ ਗੁਰਿੰਦਰ ਸਿੰਘ 1990 ਤੋਂ ਲੈ ਕੇ 2024 ਤੱਕ ਰਹਿੰਦੇ ਆ।
ਜਿਹੜੇ ਰਾਧਾ ਸੁਆਮੀ ਡੇਰਾ ਵਾ, ਇਹ ਕਿਉਂ ਬਣਿਆ? ਇਹਦੇ ਵਿੱਚ ਵੀ ਆਪਾਂ ਥੋੜੀ ਜਿਹੀ ਝੋਲ ਝਾਲ ਦੀ ਗੱਲ ਕਰ ਲਈ, ਚੰਗੀ ਗੱਲ ਆ। ਇਹਦੇ ਵਿੱਚ ਜਿਹੜਾ ਬਾਬਾ ਜੈਮਲ ਸਿੰਘ ਸੀਗਾ, ਇਹਦੇ ਬਕਾਇਦਾ ਤੌਰ ਤੇ ਇਸ ਤੋਂ ਬਾਅਦ ਮਹਾਰਾਜ ਸਾਵਨ ਸਿੰਘ ਜਿਹੜੇ ਬਣਦੇ ਨੇ, ਉਹ ਰਿਟਾਇਰਡ SDO ਸੀਗੇ। ਜਿਹੜੇ ਸਰਦਾਰ ਬਹਾਦਰ ਮਹਾਰਾਜ ਜਗਤ ਸਿੰਘ ਸੀਗੇ, ਉਹ ਬਕਾਇਦਾ ਤੌਰ ਤੇ ਪ੍ਰੋਫੈਸਰ ਰਿਟਾਇਰਡ ਸੀਗੇ। ਜਦੋਂ ਬਾਬਾ ਜੈਮਲ ਸਿੰਘ ਹੋਰੀ ਪੂਰੇ ਹੋ ਜਾਂਦੇ, ਉਹਨਾਂ ਦੇ ਬਾਅਦ ਜੈਮਲ ਸਿੰਘ ਹੋਰੀ ਜਿਹੜੇ ਸੀ ਉਹਨਾਂ ਦੇ ਬਣ ਜਾਂਦੇ। ਤੇ ਬਾਬਾ ਜੈਮਲ ਸਿੰਘ ਦਾ ਕਿਉਂ ਬਣਾਇਆ ਇੱਥੇ ਡੇਰਾ ਇਹਨਾਂ ਨੇ, ਉਹ ਵੀ ਥੋੜਾ ਦੱਸ ਦਿਆਂ ਮੈਂ। ਬਾਬਾ ਜੈਮਲ ਸਿੰਘ ਜਿਹੜੇ ਸੀ, ਇਹ ਸਿੱਖ ਪਰਿਵਾਰ ਦੇ ਵਿੱਚ ਤੇ ਇਹਨਾਂ ਦਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਘੁਮਾਨ ਸੀਗਾ, ਉੱਥੋਂ ਦੇ ਜੰਮਪਲ ਸੀਗੇ। ਇਹਨਾਂ ਨੇ ਇੱਥੇ ਆ ਕੇ ਬਕਾਇਦਾ ਤੌਰ ਤੇ ਆਪਣਾ ਡੇਰਾ ਬਣਾਇਆ ਸੀਗਾ। 1903 ਵਿੱਚ ਜਦੋਂ ਬਾਬਾ ਜੈਮਲ ਸਿੰਘ ਦੀ ਮੌਤ ਹੋ ਜਾਂਦੀ ਆ, ਉਦੋਂ ਡੇਰੇ ਦਾ ਮੁਖੀ ਬਾਬਾ ਸਾਵਣ ਸਿੰਘ ਬਣ ਜਾਂਦਾ। ਸਾਵਣ ਸਿੰਘ ਦੇ ਤਿੰਨ ਪ੍ਰਮੁੱਖ ਚੇਲੇ ਹੁੰਦੇ, ਇੱਕ ਕਿਰਪਾਲ ਸਿੰਘ ਹੁੰਦਾ, ਇੱਕ ਮਸਤਾਨ ਸਿੰਘ ਹੁੰਦਾ ਤੇ ਇੱਕ ਸਰਦਾਰ ਬਹਾਦਰ ਜਗਤ ਸਿੰਘ ਹੁੰਦਾ। ਜਿਹੜਾ ਇਹ ਡੇਰੇ ਦਾ ਸਰਦਾਰ ਬਹਾਦਰ ਜਗਤ ਸਿੰਘ, ਜਿਨ੍ਹਾਂ ਨੂੰ ਅੰਗਰੇਜ਼ਾਂ ਦੀ ਚੰਗੀ ਸਪੋਰਟ ਸੀਗੀ, ਇਹ ਡੇਰੇ ਦੇ ਮੁਖੀ ਬਣ ਜਾਂਦੇ ਆ। ਤੇ ਜਿਹੜੇ ਬਾਕੀ ਦੋ ਸੀਗੇ, ਬਾਬਾ ਜਿਹੜਾ ਕਿਰਪਾਲ ਸਿੰਘ ਸੀਗਾ, ਇਹ ਗੁੜ ਮੰਡੀ ਦਿੱਲੀ ਦੇ ਵਿੱਚ ਆਪਣੀ ਸੰਪਰਦਾ ਸ਼ੁਰੂ ਕਰ ਦਿੰਦੇ ਰਾਧਾ ਸੁਆਮੀ। ਜਿਹੜਾ ਮਸਤਾਨ ਸਿੰਘ ਸੀਗਾ, ਜਿਹਨੂੰ ਸ਼ਾਹ ਮਸਤਾਨ ਕਹਿੰਦੇ, ਇਹ ਬਕਾਇਦਾ ਤੌਰ ਤੇ ਸੌਦਾ ਸਾਧ ਸਿਰਸਾ ਦੇ ਵਿੱਚ ਆਪਣੀ ਜਿਹੜੀ ਜਾ ਕੇ ਉੱਥੇ ਜਾ ਕੇ ਆਪਣਾ ਸੌਦਾ ਸਾਧ ਦੇ ਨਾਲ ਸੰਪਰਦਾ ਬਣਾ ਲੈਂਦੇ ਆ। ਇਸ ਕਰਕੇ ਜਿਹੜੀ ਆ ਸੱਚਾ ਸੌਦਾ ਦੀ ਸੇਵਾ ਬਣਾ ਲੈਂਦੇ ਆ। ਉੱਥੋਂ ਇਹ ਡੇਰਾ ਰਾਧਾ ਸੁਆਮੀ ਜੀ ਨਿਕਲਿਆ, ਮਸਤਾਨ ਸਿੰਘ ਨੇ ਜਾ ਕੇ ਉੱਥੇ ਜਾ ਕੇ ਬੈਠ ਗਿਆ ਤੇ ਉੱਥੇ ਬਣ ਗਿਆ। ਹੁਣ ਇਹਦੇ ਵਿੱਚ ਜਿਹੜੇ ਸਾਡੇ ਮਾਨਯੋਗ ਉਸ ਤੋਂ ਬਾਅਦ ਆਉਂਦੇ ਨੇ ਬਾਬਾ ਚਰਨ ਸਿੰਘ ਹੋਰੀ, ਬਾਬਾ ਚਰਨ ਸਿੰਘ 1954 ਦੇ ਵਿੱਚ ਜਾ ਕੇ ਅਦਾਲਤ 'ਚ ਪੇਸ਼ ਹੋ ਕੇ ਕਹਿ ਦਿੰਦੇ ਆ ਵੀ ਠੀਕ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜੋ ਗੁਰਬਾਣੀ ਪੜ੍ਹਦੇ, ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਅਸੀਂ ਇੱਕ ਪੋਥੀ ਮੰਨਦੇ ਇਹਨਾਂ ਨੂੰ। ਜਦੋਂ ਇਹ ਕਹਿੰਦੇ, ਮੈਨੂੰ ਨਹੀਂ ਪਤਾ ਵੀ ਉਦੋਂ ਤਾਂ ਨਹੀਂ, ਸ਼ਾਇਦ ਬਾਅਦ ਦੇ ਵਿੱਚ ਉੱਥੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਸੀ SGPC ਚੁੱਕ ਲੈ ਕੇ ਆਏ ਸੀ। 1977-78 ਜਦੋਂ ਮੈਂ ਕਾਲਜ ਪੜ੍ਹਦਾ ਸੀ, ਮੈਨੂੰ ਯਾਦ ਆ, ਸਾਡਾ ਕੈਂਪ ਲੱਗਦਾ ਹੁੰਦਾ ਸੀ NCC ਦਾ ਅਭਿਆਸ, ਜਿੱਥੇ ਜੰਗਲ ਜਿਹੇ ਬਣੇ ਨੇ, ਉੱਥੋਂ ਅਸੀਂ ਪੈਦਲ ਰਾਧਾ ਸੁਆਮੀ ਡੇਰੇ ਜਾਂਦੇ ਸੀਗੇ ਤੇ ਬਕਾਇਦਾ ਤੌਰ ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਹੜਾ ਸੀ ਉਹ 10 ਫੁੱਟ ਤੋਂ ਉੱਪਰ ਕੀਤਾ ਹੁੰਦਾ ਸੀਗਾ ਤੇ 7 ਫੁੱਟ ਤੇ ਬਾਬਾ ਚਰਨ ਸਿੰਘ ਹੋਰੀ ਬੈਠੇ ਹੁੰਦੇ ਸੀਗੇ। ਉੱਥੋਂ ਤੁਕ ਸੇਵਾਦਾਰ ਪੜ੍ਹਦਾ ਸੀਗਾ, ਉਹਦੀ ਵਿਆਖਿਆ ਬਕਾਇਦਾ ਤੌਰ ਤੇ ਬਾਬਾ ਚਰਨ ਸਿੰਘ ਕਰਦੇ ਸੀਗੇ। ਸੰਗਤ ਬੈਠੀ ਹੁੰਦੀ ਸੀ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਲੋਕੀ ਅੱਗੇ ਪਿੱਛੇ ਭੱਜੇ ਫਿਰਦੇ ਹੁੰਦੇ ਸੀ, ਮੈਨੂੰ ਚੰਗੀ ਤਰ੍ਹਾਂ ਦਰਸ਼ਨ, ਮੈਂ ਬਾਬਾ ਜੀ ਦਰਸ਼ਨ ਕਰ ਲਾਂ, ਮੈਂ ਬਾਬਾ ਜੀ ਦਰਸ਼ਨ ਕਰ ਲਾਂ।
ਉਹਨਾਂ ਤੋਂ ਬਾਅਦ ਬਾਬਾ ਚਰਨ ਸਿੰਘ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਆਉਂਦੇ। ਇਹ ਸੰਪਰਦਾ ਦੇ ਫਿਰ ਇਹ ਡੇਰੇ ਜਿਹੜੇ ਆ ਬਹੁਤ ਜ਼ਿਆਦਾ ਖੁੱਲ ਜਾਂਦੇ ਆ, ਪੂਰੇ ਦੇਸ਼ ਡੇਰੇ ਖੁੱਲ ਜਾਂਦੇ ਆ। ਬਾਬਾ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਆ, ਉਹ ਕਾਫੀ ਹੱਦ ਤੱਕ ਕਾਮਯਾਬੀ ਹੁੰਦੇ ਆ, ਮਤਲਬ ਉਹ ਆਮ ਸਿਆਸੀ ਆਗੂ ਮਿਲ ਜਾਂਦੇ ਸੀਗੇ, ਲੇਕਿਨ ਹਮੇਸ਼ਾ ਹੀ ਕਹਿੰਦੇ ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ। ਸਿਆਸੀ ਆਗੂਆਂ ਦਾ ਮਤਲਬ ਇਹਦੇ 'ਚ ਮਿਲ ਕੇ ਆਵਾਂਗੇ, ਲੋਕ ਸਮਝਦੇ ਬਾਬਾ ਜੀ ਨੇ ਸ਼ਾਇਦ ਹਾਂ ਕਰ ਦਿੱਤੀ ਇਹਨਾਂ ਨੂੰ, ਲੇਕਿਨ ਬਾਬਾ ਜੀ ਹਾਂ ਨਹੀਂ ਸੀ ਕਰਦੇ ਕਦੇ। ਹੁਣ ਬਾਬਾ ਗੁਰਿੰਦਰ ਸਿੰਘ ਜਿਹੜੇ ਅੱਜ ਦੀ ਕਾਫੀ ਦੇਰ ਤੋਂ ਉਮਰ, ਕਈ ਆਪਰੇਸ਼ਨ ਹੋ ਚੁੱਕੇ ਉਹਨਾਂ ਦੇ, ਹੁਣ ਕੈਂਸਰ ਤੋਂ ਪੀੜਤ ਨੇ। ਇਹਨਾਂ ਦਾ ਇੱਕ ਭਣੇਵਾਂ ਇੰਦਰ ਮੋਹਨ ਕੇ ਕੀ ਨਾਂ ਸੀ ਉਹਦਾ, ਉਹਨੇ ਵੀ ਪਿੱਛੇ ਜਿਹੇ ਇੱਕ ਸਟੰਟ ਰਚਿਆ ਸੀ, ਬਾਬਾ ਜੀ ਨੇ ਮੈਨੂੰ ਆਪਣਾ ਉੱਤਰਾਧਿਕਾਰੀ ਸਭ ਤੋਂ ਆ ਕੇ ਬਹਿ ਵੀ ਗਿਆ ਸੀ।
ਮੇਰੇ ਖਿਆਲ ਮਨਵਿੰਦਰ ਸਿੰਘ ਸੀ ਉਹ, ਦਿੱਲੀ ਵਾਲਿਆਂ ਦੀ ਗੱਲ ਕਰਦੇ ਤੁਸੀਂ ਸ਼ਾਇਦ।
ਹਾਂਜੀ ਹਾਂਜੀ, ਮਨਵਿੰਦਰ ਸਿੰਘ, ਏਦਾਂ ਦੋ ਹੀ ਭਰਾ ਨੇ, ਇੰਦਰ ਮੋਹਨ ਤੇ ਮਨਵਿੰਦਰ, ਦੋ ਹੀ ਸੀਗੇ।
ਸ਼ਿਵਿੰਦਰ ਸਿੰਘ ਤੇ
ਸ਼ਿਵਿੰਦਰ। ਉਹਨੇ ਆ ਕੇ ਦਾਅਵਾ ਕਰਤਾ ਸੀ ਵੀ ਮੈਂ ਬਾਬਾ ਜੀ ਦਾ ਸਕਸੈਸਰ ਹਾਂ। ਬਾਬਾ ਜੀ ਨੇ ਥਾਪੇ ਨਹੀਂ ਸੀ ਉਹਨੂੰ। ਚਲੋ ਉਹ ਵਾਪਸ ਚਲਾ ਗਿਆ, ਮੁੜ ਕੇ ਉਹਨਾਂ ਦੇ ਕੇਸ ਬਣ ਗਿਆ, ਅੱਜ ਵੀ ਉਹ ਜੇਲ੍ਹ 'ਚ ਬੈਠੇ ਨੇ ਦੋਵੇਂ ਭਰਾ। ਤੇ ਬਾਬਾ ਜੀ ਉਦੋਂ ਨਾਰਾਜ਼ ਵੀ ਹੋਏ ਸੀ, ਭਈ ਅਸੀਂ ਬਣਾਇਆ ਨਹੀਂ ਤੇ ਆਪਣੇ ਆਪ ਹੀ ਇੱਥੇ ਕਬਜ਼ਾ ਕਰਨ ਵਾਸਤੇ ਆ ਗਏ ਨੇ। ਜਿਹੜੇ ਬੰਦਿਆਂ ਨੂੰ 5000 ਕਰੋੜ ਰੁਪਏ ਦਾ ਜੁਰਮਾਨਾ ਪੈ ਸਕਦਾ ਵਾ ਇਨਕਮ ਟੈਕਸ ਦਾ, ਉਹਨਾਂ ਦੀ ਆਮਦਨ ਕਿੰਨੀ ਹੋਊਗੀ ਉਹਨਾਂ ਦੀ? ਰੈਨਬੈਕਸੀ ਦੇ ਵਿੱਚੋਂ ਜਿਹੜਾ ਸੀ ਉਹਨਾਂ ਦੀ ਆਪਣੀ ਹੇਰਾਫੇਰੀ ਕੀਤੀਆਂ ਸੀ। ਜਿਹੜਾ ਹੋਣ ਵਾਲਾ ਵਾ ਜਸਦੀਪ ਸਿੰਘ ਗਿੱਲ, ਬੇਸਿਕਲੀ ਇਹ ਵੀ ਜਿਹੜਾ ਵਾ ਕੈਂਬਰਿਜ ਯੂਨੀਵਰਸਿਟੀ ਤੇ ਪੜ੍ਹਿਆ ਵਾ, ਇਹ ਵੀ ਫਾਰਮਾਸਿਊਟੀਕਲ ਸੰਬੰਧ ਰੱਖਦਾ ਵਾ, ਲੇਕਿਨ ਪਿਛਲੇ ਲੰਮੇ ਸਮੇਂ ਤੋਂ ਡੇਰੇ ਨਾਲ ਜੁੜਿਆ ਸੀਗਾ। ਹੁਣ ਰਾਜਦੀਪ ਸਿੰਘ ਨੂੰ ਬਾਬਾ ਜੀ ਨੇ ਜਿਹੜੀ ਆਪਣੀ ਗੈਰ ਹਾਜ਼ਰੀ 'ਚ, ਕਿਉਂ ਕਾਫੀ ਪੀੜਤ ਨੇ, ਹੁਣ ਬਹੁਤਾ ਚੱਲ ਫਿਰ ਵੀ ਨਹੀਂ ਸਕਦੇ, ਬਹੁਤਾ ਬੋਲ ਵੀ ਨਹੀਂ ਸਕਦੇ, ਜਿਹਦੇ ਕਿ ਜਸਦੀਪ ਸਿੰਘ ਗਿੱਲ ਨੂੰ ਉਹਨਾਂ ਨੇ ਆਪਣਾ ਜਿਹੜਾ ਸੀ ਸੰਪਰਦਾ ਦਾ ਮੁਖੀ ਥਾਪਤਾ। ਹੁਣ ਵੇਖੋ ਜਸਦੀਪ ਸਿੰਘ ਹੋਰੀ ਕਿੰਨੇ ਕੁ ਕਾਮਯਾਬ ਹੁੰਦੇ, ਕਿੰਨੇ ਕਾਮਯਾਬ ਨਹੀਂ ਹੁੰਦੇ। ਉਹ ਤੁਹਾਨੂੰ ਪਤਾ ਹੋਏਗਾ ਪਿੱਛੇ ਜਿਹੇ ਸਿੱਖ ਜਥੇਬੰਦੀ ਪੰਗਾ ਵੀ ਪੈ ਗਿਆ ਸੀਗਾ, ਉਦੋਂ ਇਹਨਾਂ ਦੀ ਘੱਟੋ ਘੱਟ 25% ਸੰਗਤ ਘਟ ਗਈ ਸੀ। ਕਿ ਸੰਗਤ ਕਹਿੰਦੀ ਸ਼ਾਂਤੀ ਵਾ ਤੇ ਇੱਥੇ ਆਉਂਦੇ, ਜੇ ਇੱਥੇ ਸ਼ਾਂਤੀ ਨਹੀਂ ਮੁੜ ਕੀ ਜਾਣਾ ਸੀ। ਉਦੋਂ ਬਾਬਾ ਜੀ ਨੇ ਫਿਰ ਕਾਹਲੀ 'ਚ ਸਿੱਖ ਫੌਜਾਂ ਨਾਲ ਰਾਜੀਨਾਮਾ ਕਰ ਲਿਆ ਸੀ। ਕਿਤੇ ਫਿਰ ਗੱਲ ਕਰਾਂਗੇ ਆਪਾਂ ਰਾਜੀਨਾਮਾ ਕਿਵੇਂ ਹੋਇਆ ਸੀ, ਕੀ ਹੋਇਆ ਸੀਗਾ। ਲੇਕਿਨ ਅੱਜ ਜਸਦੀਪ ਸਿੰਘ ਗਿੱਲ ਨੂੰ ਬਾਬਾ ਜੀ ਨੇ ਆਪਣੇ ਸੰਪਰਦਾ ਦਾ ਮੁਖੀ ਥਾਪ ਕੇ ਆਪ ਦਿੱਲੀ ਨੂੰ ਚਲੇ ਗਏ ਨੇ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੰਦੇ ਹੋ ਤੇ ਖਬਰਾਂ ਜਿਹੜੀਆਂ ਪੂਰੇ ਵਿਸਤਾਰ ਦੇ ਨਾਲ ਦੱਸਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।